ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, MLA Dalbir Singh Tong.
ਮੇਰੇ ਨਾਲ ਖੜੇ ਨੇ ਵੀਰ, ਇਹਨਾਂ ਨੂੰ ਮਕਾਨ ਇਹਨਾਂ ਦਾ ਡਿੱਗ ਗਿਆ ਜੀ ਇਸ ਬਰਸਾਤਾਂ 'ਚ। 1,20,000 ਰੁਪਏ ਦੀ ਰਾਸ਼ੀ ਸਰਕਾਰ ਵੱਲੋਂ ਇਹਨਾਂ ਨੂੰ ਜਾਰੀ ਕਰ ਦਿੱਤੀ ਗਈ ਹੈ। ਤੇ ਮੇਰਾ ਦੂਸਰਾ ਵੀਰ ਹੈ ਵੀ ਪਿੰਡ ਵੈਰੋਵਾਲ ਤੋਂ, 1,20,000 ਰੁਪਏ ਦੀ ਰਾਸ਼ੀ ਇਹਨਾਂ ਦੀ ਮਦਰ ਦੇ ਨਾਂ ਤੇ ਜਾਰੀ ਹੋਈ ਹੈ। ਉਸ ਤੋਂ ਬਾਅਦ ਇਹਨਾਂ ਦਾ ਰਿਪੇਅਰ ਵਾਸਤੇ ਸੀਗਾ, ਇਹਨਾਂ ਨੂੰ 40,000 ਰੁਪਏ ਦੀ ਰਾਸ਼ੀ ਜਾਰੀ ਹੋਈ ਹੈ। ਕੁੱਲ ਮਿਲਾ ਕੇ ਵੈਰੋਵਾਲ ਬਾਵਿਆਂ ਦੇ ਵਿੱਚ 27 ਘਰਾਂ ਨੂੰ ਪੈਸਾ ਜਾਰੀ ਹੋਇਆ, ਜਿਨ੍ਹਾਂ ਵਿੱਚ 14 ਘਰਾਂ ਨੂੰ 1,20,000 ਰੁਪਏ ਔਰ 13 ਘਰਾਂ ਨੂੰ 40,000 ਰੁਪਏ ਰਿਪੇਅਰ ਵਾਸਤੇ। ਸਰਕਾਰ ਬਹੁਤ ਹੀ ਤੇਜ਼ੀ ਤੇ ਫਾਸਟ, ਜਿਹਨੂੰ ਕਹਿ ਦਈਏ ਵੀ, ਇਸ ਚੀਜ਼ ਤੇ ਐਕਸ਼ਨ ਲੈਂਦੀ ਔਰ ਤੁਰੰਤ ਪ੍ਰਭਾਵ ਨਾਲ ਰਿਲੀਫ ਜਿਹੜੀ ਆ ਦੇ ਰਹੀ।
ਲੋਕਾਂ ਦੇ ਨਾਲ ਮੈਂ ਤੇ ਇਹੋ ਹੀ ਕਹੂੰਗਾ ਕਿ ਮੈਂ ਪਿਛਲੀਆਂ ਸਰਕਾਰਾਂ ਨੂੰ ਵੇਖਿਆ ਵਾ, ਸਾਡੇ ਪਿੰਡ ਦੇ ਵਿੱਚ ਇਹਨਾਂ ਨੇ ਕੋਈ ਵਿਕਾਸ ਨਹੀਂ ਕੀਤਾ। ਕਾਂਗਰਸ ਸਰਕਾਰ ਵੇਲੇ ਕੀ ਹੋਇਆ ਵਾ, ਪਾਣੀ ਦੀ ਟੈਂਕੀ ਸੀ, ਉਹ ਵੀ ਬੰਦ ਹੋ ਗਈ। ਦੂਜਾ ਸਾਡਾ ਸਕੂਲ ਹੈ ਜਿਹੜਾ ਬੱਚਿਆਂ ਦਾ, ਉਹ ਵੀ ਪਲੱਸ 2 ਤੱਕ ਨਹੀਂ ਹਲੇ ਤੱਕ ਹੋਇਆ। ਸੁਵਿਧਾ ਕੇਂਦਰ ਹੀ ਖੋਲਿਆ ਇਹਨਾਂ ਸਰਕਾਰਾਂ ਨੇ, ਉਹ ਵੀ ਬੰਦ ਕਰਾਤਾ, ਉਹ ਵੀ ਚਾਲੂ ਕਰਾਉਣਾ। ਫਿਰ ਇੱਕ ਮੁੱਦਾ ਮੰਡੀ ਦਾ ਵਾ, ਮੰਡੀ ਦੇ ਵਿੱਚ ਅਸੀਂ ਚਾਹੁੰਦੇ ਆ ਕੰਕਰੀਟ ਪਾ ਕੇ ਤੇ ਮੰਡੀ ਉੱਚੀ ਕੀਤੀ ਜਾਵੇ, ਲੋਕਾਂ ਨੂੰ ਸਹੂਲਤਾਂ ਮਿਲਣ। ਤੇ ਅਸੀਂ ਐਤਕੀ ਸਾਡੀ ਪਾਰਟੀ ਆਲ ਇੰਡੀਆ ਮਜ਼ਦੂਰ ਪਾਰਟੀ ਰੰਗਰੇਟਾ ਨੇ ਇਹੋ ਫੈਸਲਾ ਲਿਆ ਕਿ ਇਸ ਵਾਰ ਅਸੀਂ ਝਾੜੂ ਨੂੰ ਵੋਟਾਂ ਪਾ ਕੇ ਭਗਵੰਤ ਮਾਨ ਦੇ ਹੱਥ ਮਜ਼ਬੂਤ ਕਰੀਏ ਤੇ ਜਿਹੜੇ ਰਹਿੰਦੇ ਮੁੱਦੇ ਆ, ਜਿਹੜੇ ਕੰਮ ਰਹਿੰਦੇ ਆ, ਉਹਨਾਂ ਨੂੰ ਕਹਿ ਕੇ ਤੇ ਉਹ ਚਾਲੂ ਕਰਵਾਈਏ। ਅਸੀਂ ਐਤਕੀ ਸਾਰੇ, ਸਾਡੀ ਬੇਟੀ ਖੜੀ ਆ, ਅਸੀਂ ਉਹਨੂੰ ਐਤਕੀ ਸਾਰੇ ਜਣੇ ਵੋਟਾਂ ਪਾ ਕੇ ਕਾਮਯਾਬ ਕਰਾਂਗੇ।
ਮੈਂ ਨਿਰਮਲ ਸਿੰਘ ਰੰਧਾਵਾ, ਪਿੰਡ ਵੈਰੋਵਾਲ ਬਾਵਿਆਂ ਤੋਂ। ਇਹ ਜੋ ਚੋਣ ਹੋ ਰਹੀ ਹੈ ਬਲਾਕ ਸੰਮਤੀ ਦੀ, ਇਹਦੇ ਵਿੱਚ ਮੇਰੀ ਭਤੀਜੀ ਮਨਰੋਜ ਕੌਰ ਰੰਧਾਵਾ ਇਸ ਇਲੈਕਸ਼ਨ ਦੇ ਵਿੱਚ ਆਮ ਪਾਰਟੀ ਨੇ ਮੇਰੇ ਜਾਂ ਸਾਡੇ ਕੰਮ ਵੇਖੇ ਜਾਂ ਸਾਡਾ ਵੇਖਿਆ, ਸਮਾਜ ਸੇਵਾ ਵੀ ਅਸੀਂ ਕਰਦੇ ਹਾਂ ਪਰਿਵਾਰ, ਤੇ ਉਹਦੇ ਨਜ਼ਰ ਮੱਦ ਰੱਖਦੇ ਇਹਨਾਂ ਨੇ ਸਾਨੂੰ ਚੁਣਿਆ ਕਿ ਤੁਸੀਂ ਇਲੈਕਸ਼ਨ ਲੜੋ। ਤੇ ਅਸੀਂ ਇਹ ਫੈਸਲਾ ਲਿਆ ਕਿ ਮੇਰੀ ਮਨਰੋਜ ਭਤੀਜੀ ਆ ਜਿਹੜੀ, ਉਹ ਪੜ੍ਹੀ ਲਿਖੀ ਇੱਕ ਨੌਜਵਾਨ ਬੇਟੀ ਆ ਤੇ ਉਸ ਦੇ ਕਰਕੇ ਉਹ BSc nursing ਕਰ ਰਹੀ ਆ ਤੇ ਯੰਗ ਲੜਕੀ ਆ, ਤੇ ਉਹਦੇ ਕਰਕੇ ਨਾ ਆਮ ਪਾਰਟੀ ਨੇ ਵੀ ਸਾਨੂੰ ਵੇਖਿਆ ਕਿ ਬੱਚਾ ਕੋਈ ਨੌਜਵਾਨ ਸੂਝਵਾਨ ਹੋਣਾ ਚਾਹੀਦਾ ਕਿ ਜਿਹੜਾ ਇਸ ਇਲੈਕਸ਼ਨ ਦੇ ਵਿੱਚ ਜਾਵੇ ਤੇ ਪਾਰਟੀ ਨੂੰ ਚੰਗਾ ਮੈਂਬਰ ਚਾਹੀਦਾ ਹੁੰਦਾ ਵਾ ਕਿ ਜਿਹੜਾ ਪਿੰਡ ਦੀ ਭਲਾਈ ਕਰ ਸਕੇ। ਤੇ ਇਸ ਕਰਕੇ ਅਸੀਂ ਇਹਨਾਂ ਪਾਰਟੀ ਦਾ ਬਹੁਤ ਸ਼ੁਕਰ ਕਰਦੇ ਆ ਤੇ ਅਸੀਂ ਇਹਨਾਂ ਨੂੰ ਜਿੱਤ ਪ੍ਰਾਪਤ ਕਰਕੇ ਝੋਲੀ ਭਗਵੰਤ ਮਾਨ ਜੀ ਦੇ ਤੇ ਦਲਬੀਰ ਸਿੰਘ ਟੌਂਗ ਦੇ ਪਾਵਾਂਗੇ।
ਤੁਸੀਂ ਚੋਣ ਪ੍ਰਚਾਰ ਕਰ ਰਹੇ ਜੇ, ਕਿਸ ਤਰ੍ਹਾਂ ਦਾ ਤੁਹਾਨੂੰ ਮਿਲ ਰਿਹਾ ਹੁੰਗਾਰਾ ਪਿੰਡ ਚੋਂ?
ਰਿਸਪੌਂਸ ਸਾਨੂੰ ਬਹੁਤ ਵਧੀਆ ਮਿਲ ਰਿਹਾ ਵਾ। ਸਾਰੇ ਇਹੀ ਕਹਿ ਰਹੇ ਆ ਕਿ ਨਸ਼ਾ ਖਤਮ ਹੋਣਾ ਚਾਹੀਦਾ। ਨਸ਼ਾ ਖਤਮ ਤਾਂ ਹੀ ਹੋ ਸਕਦਾ ਵਾ, 10 ਸਾਲ ਕਾਂਗਰਸ ਸਰਕਾਰ ਦਾ ਸਰਪੰਚ ਸਾਡੇ ਰਿਹਾ ਵਾ, ਉਹਨੇ ਵੀ ਮੰਨ ਲਓ ਆਪਣੇ ਤਰੀਕੇ ਨਾਲ ਕੰਮ ਕੀਤੇ ਸੀ, ਅਸੀਂ ਉਹਨੂੰ ਮਾੜਾ ਨਹੀਂ ਕਹਿੰਦੇ ਹੁਣ, ਪਰ ਪਾਰਟੀਆਂ ਸਾਥ ਦਿੰਦੀਆਂ ਵਾ, ਜਿਹੜੇ ਨਸ਼ਾ ਵੇਚਦੇ ਆ ਉਹਨਾਂ ਦਾ ਵੀ ਸਾਥ ਇਹ ਪਾਰਟੀਆਂ ਜਦੋਂ ਦੂਜੀਆਂ ਦਿੰਦੀਆਂ ਨਾ, ਇਹ ਇਲੈਕਸ਼ਨ ਦੇ ਚੱਕਰ 'ਚ ਹਰ ਬੰਦਾ ਚਾਹੁੰਦਾ ਵਾ ਕਿ ਮੈਂ ਵੋਟ ਲੈਣੀ ਆ, ਵੋਟ ਖਰੀਦਣ ਦੇ ਚੱਕਰ 'ਚ ਉਹਨਾਂ ਨੂੰ ਨਸ਼ਿਆਂ ਨੂੰ ਮੰਨ ਲਓ ਪ੍ਰਮੋਟ ਕਰ ਰਹੇ ਆ, ਤੇ ਜਿਹੜੀ ਆਮ ਪਾਰਟੀ ਆ ਇਹ ਬਿਲਕੁਲ ਇਸ ਚੀਜ਼ਾਂ ਦੇ ਨਾਲ ਨਹੀਂ ਸਹਿਮਤ, ਕਿਉਂਕਿ ਇਹਨਾਂ ਨੇ ਬੰਦਾ ਉੱਦਾਂ ਦਾ ਵੇਂਹਦੇ ਆ, ਕੈਂਡੀਡੇਟ ਚੁਣਦੇ ਆ, ਕਿਸੇ ਨੂੰ ਰਿਸ਼ਵਤ ਲੈ ਕੇ ਜਾਂ ਕੋਈ ਵੀ MLA ਦੀ ਵੋਟ ਜਾਂ ਇੱਦਾਂ ਦੀ ਨਹੀਂ ਖਰੀਦਣੀ ਚਾਹੁੰਦੇ ਕਿ ਬੰਦਾ ਆਪਣਾ ਆਪ ਕੰਮ ਕਰੇ।
ਵੇਖੋ ਜੀ, ਅਸੀਂ ਬੜੇ ਚਿਰ ਤੋਂ ਹੀ, ਮੈਂ ਪੰਜਾਬ ਦਾ ਪ੍ਰਧਾਨ ਆਲ ਇੰਡੀਆ ਮਜ਼ਦੂਰ ਪਾਰਟੀ ਨੂੰ ਸਮਰਥਨ ਦਿੱਤਾ। ਜਿੰਨੇ ਵੀ ਮੇਰੇ ਭੈਣ ਭਰਾ ਵਾ, ਇਹਨਾਂ ਨੇ ਮੇਰਾ MP ਦੀ ਇਲੈਕਸ਼ਨ ਦੇ ਵਿੱਚ ਵੀ ਸਾਥ ਦਿੱਤਾ, MP ਦੀ ਇਲੈਕਸ਼ਨ ਲੜੀ ਆ, ਬੜਾ ਹੀ ਪਿਆਰ ਲੋਕਾਂ ਦੇ ਨਾਲ। ਮੈਂ ਤੇ ਇਹੋ ਹੀ ਕਹੂੰਗਾ ਵੀ ਮੈਂ ਪਿਛਲੀਆਂ ਸਰਕਾਰਾਂ ਨੂੰ ਵੇਖਿਆ ਵਾ, ਸਾਡੇ ਪਿੰਡ ਦੇ ਵਿੱਚ ਇਹਨਾਂ ਨੇ ਕੋਈ ਵਿਕਾਸ ਨਹੀਂ ਕੀਤਾ। ਕਾਂਗਰਸ ਸਰਕਾਰ ਵੇਲੇ ਕੀ ਹੋਇਆ ਵਾ, ਪਾਣੀ ਦੀ ਟੈਂਕੀ ਸੀ ਉਹ ਵੀ ਬੰਦ ਹੋ ਗਈ। ਦੂਜਾ ਸਾਡਾ ਸਕੂਲ ਆ ਜਿਹੜਾ ਬੱਚਿਆਂ ਦਾ, ਉਹ ਵੀ ਪਲੱਸ 2 ਤੱਕ ਨਹੀਂ ਹਲੇ ਤੱਕ ਹੋਇਆ। ਸੁਵਿਧਾ ਕੇਂਦਰ ਹੀ ਖੋਲ੍ਹਿਆ, ਇਹਨਾਂ ਸਰਕਾਰਾਂ ਨੇ ਉਹ ਵੀ ਬੰਦ ਕਰਾਤਾ, ਉਹ ਵੀ ਚਾਲੂ ਕਰਾਉਣਾ। ਫਿਰ ਇੱਕ ਮੁੱਦਾ ਮੰਡੀ ਦਾ ਵਾ, ਮੰਡੀ ਦੇ ਵਿੱਚ ਅਸੀਂ ਚਾਹੁੰਦੇ ਹਾਂ ਕੰਕਰੀਟ ਪਾ ਕੇ ਤੇ ਮੰਡੀ ਉੱਚੀ ਕੀਤੀ ਜਾਵੇ, ਲੋਕਾਂ ਨੂੰ ਸਹੂਲਤਾਂ ਮਿਲਣ। ਤੇ ਅਸੀਂ ਐਤਕੀ ਸਾਡੀ ਪਾਰਟੀ ਆਲ ਇੰਡੀਆ ਮਜ਼ਦੂਰ ਪਾਰਟੀ ਰੰਗਰੇਟਾ ਨੇ ਇਹੋ ਫੈਸਲਾ ਲਿਆ ਕਿ ਇਸ ਵਾਰ ਅਸੀਂ ਝਾੜੂ ਨੂੰ ਵੋਟਾਂ ਪਾ ਕੇ ਭਗਵੰਤ ਮਾਨ ਦੇ ਹੱਥ ਮਜ਼ਬੂਤ ਕਰੀਏ ਤੇ ਜਿਹੜੇ ਰਹਿੰਦੇ ਮੁੱਦੇ ਆ, ਜਿਹੜੇ ਕੰਮ ਰਹਿੰਦੇ ਆ, ਉਹਨਾਂ ਨੂੰ ਕਹਿ ਕੇ ਤੇ ਉਹ ਚਾਲੂ ਕਰਵਾਈਏ। ਅਸੀਂ ਐਤਕੀ ਸਾਰੇ, ਸਾਡੀ ਬੇਟੀ ਖੜੀ ਆ, ਅਸੀਂ ਉਹਨੂੰ ਐਤਕੀ ਸਾਰੇ ਜਣੇ ਵੋਟਾਂ ਪਾ ਕੇ ਕਾਮਯਾਬ ਕਰਾਂਗੇ। ਇੰਨਾ ਕਹਿੰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਖਵਿੰਦਰ ਸਿੰਘ ਜੀ।
ਹਾਂਜੀ, ਕਿਹੜਾ ਪਿੰਡ ਜੀ?
ਦਾਰਾਪੁਰ ਜੀ।
ਭਾਜੀ, ਅੱਜ ਜਿਹੜੀਆਂ ਬਲਾਕ ਸੰਮਤੀ ਦੀਆਂ ਚੋਣਾਂ ਹੋਣ ਡੀਆਂ ਵਾ, ਕੀ ਲੱਗਦਾ ਵੀ ਕਿਹੜੀ ਪਾਰਟੀ ਨੂੰ ਤੁਸੀਂ ਪਸੰਦ ਕਰਦੇ? ਕੀ ਤੁਸੀਂ ਆਮ ਆਦਮੀ ਪਾਰਟੀ ਨੂੰ ਮੁੜ ਤੋਂ ਵੋਟ ਪਾਉਣੀ ਪਸੰਦ ਕਰਦੇ ਜੀ?
ਹਾਂਜੀ, ਆਮ ਆਦਮੀ ਪਾਰਟੀ ਨੂੰ ਅਸੀਂ ਪਸੰਦ ਕਰਦੇ ਹਾਂ, ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ। ਇਹਨਾਂ ਨੇ ਜੋ ਕੰਮ ਕੀਤੇ ਆ ਬਹੁਤ ਵਧੀਆ ਕੀਤੇ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਸਰਕਾਰ ਦੁਬਾਰਾ ਫੇਰ ਆਊਗੀ, ਉਮੀਦ ਆ। ਤੇ ਸਾਡਾ ਨਗਰ ਜਿਹੜਾ ਵਾ ਇਹ ਆਮ ਆਦਮੀ ਪਾਰਟੀ ਦੇ ਨਾਲ ਆ ਜੀ। ਤੇ ਬਲਾਕ ਸੰਮਤੀ ਦੀਆਂ ਵੋਟਾਂ ਜਿਹੜੀਆਂ ਵਾ ਉਹ ਵੀ ਆਮ ਆਦਮੀ ਪਾਰਟੀ ਨੂੰ ਅਸੀਂ ਪਾਵਾਂਗੇ ਤੇ ਇਥੋਂ ਜਿੱਤ ਪ੍ਰਾਪਤ ਕਰਾਂਗੇ। ਇਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਆ ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ। ਤੇ 27 ਵਾਲੀਆਂ ਜਿਹੜੀਆਂ ਚੋਣਾਂ ਆਉਣਗੀਆਂ ਉਹਨਾਂ ਦੇ ਵਿੱਚ ਇਹਨਾਂ ਦੀ ਜਿੱਤ ਪ੍ਰਾਪਤ ਹੋਊਗੀ।
ਮੇਰਾ ਨਾਮ ਜਸਵੀਰ ਸਿੰਘ ਹੈ ਜੀ, ਮੈਂ ਸਾਬਕਾ ਫੌਜੀ ਹਾਂ, ਸੋਸ਼ਲ ਵਰਕਰ ਹਾਂ। ਮੇਰੇ ਵਾਈਫ ਜਗਦੀਪ ਕੌਰ ਜੀ ਵੈਰੋਵਾਲ ਪਿੰਡ ਬਾਵਿਆਂ ਤੋਂ ਸਰਪੰਚ ਨੇ।
ਕੀ ਕਹਿਣਾ ਚਾਹੋਗੇ, ਅੱਜ ਤੁਹਾਡੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ?
ਅਸੀਂ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ, MLA Dalbir Singh Tong ਦੇ ਜੋ ਹਲਕੇ ਪ੍ਰਤੀ ਵਚਨਬੱਧਤਾ, ਉਹਨਾਂ ਨੀਤੀਆਂ ਤੋਂ ਅਸੀਂ ਪੂਰੀ ਤਰ੍ਹਾਂ ਖੁਸ਼ ਹਾਂ। ਔਰ ਅੱਜ ਅਸੀਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਨੂੰ ਲੈ ਕੇ ਕੈਂਪੇਨ ਚਲਾਇਆ ਹੋਇਆ ਜੀ। ਇਹਦੇ ਵਿੱਚ ਸਾਡੇ ਮਨਰੋਜ ਕੌਰ ਰੰਧਾਵਾ ਪੁੱਤਰੀ ਸਰਦਾਰ ਪਰਮਜੀਤ ਸਿੰਘ ਜੋ ਕਿ ਸਾਬਕਾ ਫੌਜੀ ਨੇ, ਉਹਨਾਂ ਦੇ ਚਾਚਾ ਜੀ ਨਿਰਮਲ ਸਿੰਘ ਰੰਧਾਵਾ ਸਾਬਕਾ ਫੌਜੀ ਨੇ, ਉਹਨਾਂ ਦੀ ਬੇਟੀ ਹੈ, ਬਲਾਕ ਸੰਮਤੀ ਦੀ ਇਲੈਕਸ਼ਨ ਲੜ ਰਹੇ। ਔਰ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜ ਰਹੇ ਸਾਡੇ ਭੈਣ ਜੀ ਰੁਪਿੰਦਰ ਕੌਰ ਜੀ ਬਦੇਸ਼ਾ, ਸਰਦਾਰ ਰਣਧੀਰ ਸਿੰਘ ਬਦੇਸ਼ਾ ਰਾਣੋ ਸਰਪੰਚ ਬਦੇਸ਼ੇ ਤੋਂ, ਉਹ ਕੈਂਪੇਨ ਅਸੀਂ ਸਟਾਰਟ ਕੀਤਾ ਹੋਇਆ ਜੀ।
ਕਿਸ ਤਰ੍ਹਾਂ ਦੇਖਦੇ ਕਿ ਆਮ ਆਦਮੀ ਪਾਰਟੀ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਕੁਝ ਵਾਅਦੇ ਕੀਤੇ ਸੀ ਕਿ ਉਹ ਪੂਰੇ ਹੋ ਚੁੱਕੇ ਨੇ?
ਜੀ, ਬਹੁਤ ਸਾਰੇ ਵਾਅਦੇ ਜਿਹੜੇ ਆਮ ਆਦਮੀ ਪਾਰਟੀ ਸਰਕਾਰ ਨੇ ਪੂਰੇ ਕੀਤੇ ਹੈ। ਸਾਡੀ ਪੰਚਾਇਤ ਬਣਨ ਤੋਂ ਬਾਅਦ ਜੋ ਜੋ ਮੰਗ ਅਸੀਂ ਸਰਕਾਰ ਦੇ ਸਾਹਮਣੇ ਰੱਖੀ, MLA Dalbir Singh Tong ਜੀ ਦੇ ਰਾਹੀਂ ਸਾਡੀ ਪੂਰੀ ਹੋਈ ਹੈ ਜੀ। ਔਰ ਸਾਡੇ ਪਿੰਡ ਨੂੰ ਕਹਿ ਰਿਹਾ ਮੈਂ, ਆਸ-ਪਾਸ ਦੇ 6-7 ਪਿੰਡਾਂ ਨੂੰ ਗਰਾਊਂਡ ਹੈ ਜਿਹੜੀ ਸਾਡੀ 4.5 ਕਿੱਲੇ ਦੇ ਕਰੀਬ, ਉਹ ਸਟੇਡੀਅਮ ਵਾਸਤੇ 45 ਲੱਖ ਰੁਪਇਆ ਸਰਕਾਰ ਨੇ ਕੰਟਰੈਕਟ ਉਹਦਾ ਕਰ ਲਿਆ, ਉਹਦਾ ਕੰਮ ਸਟਾਰਟ ਹੋ ਚੁੱਕਿਆ। ਉਸ ਤੋਂ ਬਾਅਦ ਪਿੰਡਾਂ ਦੇ ਵਿੱਚ ਇਸ ਡਿਜ਼ਾਸਟਰ ਦੌਰਾਨ, ਬਰਸਾਤਾਂ ਦੇ ਦੌਰਾਨ, ਹੜ੍ਹਾਂ ਦੇ ਦੌਰਾਨ ਬਹੁਤ ਸਾਰੀਆਂ ਘਰਾਂ ਦਾ ਨੁਕਸਾਨ ਹੋ ਗਿਆ ਸੀ, ਬਹੁਤ ਸਾਰੀਆਂ ਫਸਲਾਂ ਬਰਬਾਦ ਹੋਈਆਂ ਔਰ ਮੈਕਸੀਮਮ ਜੋ ਮੁਆਵਜ਼ਾ ਵਾ ਸਾਡੇ ਪਿੰਡਾਂ ਨੂੰ ਉਹ ਜਾਰੀ ਹੋ ਚੁੱਕਾ ਸਰਕਾਰ ਦੁਆਰਾ। ਮੇਰੇ ਨਾਲ ਖੜ੍ਹੇ ਨੇ ਵੀਰ, ਇਹਨਾਂ ਨੂੰ ਮਕਾਨ ਇਹਨਾਂ ਦਾ ਡਿੱਗ ਗਿਆ ਜੀ ਇਸ ਬਰਸਾਤਾਂ 'ਚ, 1,20,000 ਰੁਪਏ ਦੀ ਰਾਸ਼ੀ ਸਰਕਾਰ ਵੱਲੋਂ ਇਹਨਾਂ ਨੂੰ ਜਾਰੀ ਕਰ ਦਿੱਤੀ ਗਈ ਹੈ। ਤੇ ਮੇਰਾ ਦੂਸਰਾ ਵੀਰ ਹੈ ਵੀ ਪਿੰਡ ਵੈਰੋਵਾਲ ਤੋਂ, 1,20,000 ਰੁਪਏ ਦੀ ਰਾਸ਼ੀ ਇਹਨਾਂ ਦੀ ਮਦਰ ਦੇ ਨਾਂ 'ਤੇ ਜਾਰੀ ਹੋਈ ਹੈ। ਉਸ ਤੋਂ ਬਾਅਦ ਇਹਨਾਂ ਦਾ ਰਿਪੇਅਰ ਵਾਸਤੇ ਸੀਗਾ, ਇਹਨਾਂ ਨੂੰ 40,000 ਰੁਪਏ ਦੀ ਰਾਸ਼ੀ ਜਾਰੀ ਹੋਈ ਹੈ। ਕੁੱਲ ਮਿਲਾ ਕੇ ਵੈਰੋਵਾਲ ਬਾਵਿਆਂ ਦੇ ਵਿੱਚ 27 ਘਰਾਂ ਨੂੰ ਪੈਸਾ ਜਾਰੀ ਹੋਇਆ, ਜਿਨ੍ਹਾਂ ਵਿੱਚ 14 ਘਰਾਂ ਨੂੰ 1,20,000 ਰੁਪਏ ਔਰ 13 ਘਰਾਂ ਨੂੰ 40,000 ਰੁਪਏ ਰਿਪੇਅਰ ਵਾਸਤੇ। ਸਰਕਾਰ ਬਹੁਤ ਹੀ ਤੇਜ਼ੀ ਤੇ ਫਾਸਟ ਜਿਹਨੂੰ ਕਹਿ ਦਈਏ ਵੀ ਇਸ ਚੀਜ਼ ਤੇ ਐਕਸ਼ਨ ਲੈਂਦੀ ਔਰ ਤੁਰੰਤ ਪ੍ਰਭਾਵ ਨਾਲ ਰਿਲੀਫ ਜਿਹੜੀ ਆ ਦੇ ਰਹੀ ਹੈ।
ਜਿਸ ਤਰ੍ਹਾਂ ਕਿ ਨਸ਼ਿਆਂ ਦਾ ਜਿਹੜਾ ਪੰਜ ਦਰਿਆ ਮਿੱਠਿਆਂ ਪਾਣੀ ਦੇ ਵਿੱਚ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਵਗ ਰਿਹਾ, ਉਹਦੇ ਤੇ ਸਰਕਾਰ ਨੇ ਕਿੰਨੀ ਕੁ ਨਕੇਲ ਕੀਤੀ?
ਵੇਖੋ ਜੀ, ਮੈਂ ਸਰਕਾਰ ਦੀ ਇਸ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸਰਕਾਰ ਨੇ ਚਲਾਈ ਸੀ, ਉਹਦੇ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਹਾਂ। ਸਾਡੀ ਪੰਚਾਇਤ, ਸਾਰੇ ਲੋਕ ਬੜੀ ਤਰ੍ਹਾਂ ਸੰਤੁਸ਼ਟ ਨੇ, ਕਿਉਂਕਿ ਦੇਖਣ 'ਚ ਆਇਆ ਕਿ ਮੈਕਸੀਮਮ ਜਿਹੜਾ ਨਸ਼ੇ ਨਾਲ ਪੀੜਤ ਲੋਕ ਨੇ ਔਰ ਨਸ਼ੇ ਦੇ ਕਾਰੋਬਾਰ 'ਚ ਲਿਪਤ ਲੋਕ ਨੇ, ਜੇ ਆਪਾਂ ਉਹਨਾਂ ਦਾ ਵੋਟ ਬੈਂਕ ਵੇਖ ਲਈਏ ਤਾਂ ਉਹ ਵੀ ਇੱਕ ਮਜ਼ਬੂਤ ਵੋਟ ਬੈਂਕ ਹੈ। ਔਰ ਇਹ ਪਹਿਲੀ ਸਰਕਾਰ ਹੈ ਜਿਹਨੇ ਵੋਟ ਬੈਂਕ ਦੀ ਪਰਵਾਹ ਨਹੀਂ ਕੀਤੀ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ, ਕਿਉਂਕਿ ਇਹਦੇ ਵਿੱਚ ਜਿਹੜੇ ਨਸ਼ਾ ਤਸਕਰ ਨੇ ਉਹ ਸਰਕਾਰ ਦੇ ਖਿਲਾਫ ਜਾਣਗੇ। ਲੇਕਿਨ ਫਿਰ ਵੀ ਸਰਕਾਰ ਨੇ ਇਸ ਚੀਜ਼ ਦੀ ਪਰਵਾਹ ਨਹੀਂ ਕੀਤੀ ਕਿ ਸਾਨੂੰ ਵੋਟਾਂ ਦੀ ਜ਼ਰੂਰਤ ਨਹੀਂ ਹੈ, ਸਾਨੂੰ ਚੰਗੇ ਸਮਾਜ ਦੀ ਜ਼ਰੂਰਤ ਹੈ ਔਰ ਪਿੰਡਾਂ ਦੇ ਵਿੱਚ ਨਸ਼ਾ ਮੁਕਤ ਪਿੰਡ ਹੋਣਗੇ। ਔਰ ਉਸੇ ਕੜੀ ਦੇ ਤਹਿਤ ਅਸੀਂ ਪਿੰਡ 'ਚ ਕਮੇਟੀ ਬਣਾਈ ਹੈ ਜੀ। ਅਸੀਂ ਸਮੇਂ-ਸਮੇਂ ਤੋਂ ਉਹਦਾ ਰਿਵਿਊ ਕਰਦੇ ਹਾਂ ਕਿ ਕਮੇਟੀ ਆਪਣਾ ਕੰਮ ਬਖੂਬੀ ਨਿਭਾ ਰਹੀ ਹੈ। ਸਾਡਾ ਪਿੰਡ ਨਸ਼ਾ ਮੁਕਤ ਹੋਣ ਦੀ ਬਿਲਕੁਲ ਕਿਨਾਰੇ 'ਤੇ ਪਹੁੰਚ ਚੁੱਕਿਆ ਹੈ। ਕੁਛ ਛਿੱਟ-ਪੁੱਟ ਘਟਨਾਵਾਂ ਨੂੰ ਛੱਡ ਦਈਏ ਤੇ ਤਕਰੀਬਨ ਨਸ਼ੇ 'ਤੇ ਬਹੁਤ ਵੱਡੇ ਤਰੀਕੇ ਨਾਲ ਕਾਬੂ ਪੈ ਗਿਆ। ਔਰ ਪੰਚਾਇਤ ਦੀ ਵਚਨਬੱਧਤਾ ਇਹ ਹੈ, ਅਸੀਂ ਸਵੇਰੇ ਸ਼ਾਮ ਗਰਾਊਂਡ ਦੇ ਵਿੱਚ ਸਾਡੇ ਕੋਚ ਨੇ ਸਰਦਾਰ ਜਸਪਾਲ ਸਿੰਘ ਸੰਧੂ, ਹਾਕੀ ਖਿਡਾਉਂਦੇ ਨੇ, ਉਹਨਾਂ ਨੂੰ ਅਸੀਂ ਹਾਇਰ ਕੀਤਾ ਹੋਇਆ, ਪੰਚਾਇਤ ਉਹਨਾਂ ਦੀ ਸਪੋਰਟ ਕਰਦੀ ਹੈ। 70 ਦੇ ਪਲੱਸ ਆਸ-ਪਾਸ ਦੇ 2-3 ਪਿੰਡਾਂ ਦੇ ਮੁੰਡੇ ਕੁੜੀਆਂ ਸਵੇਰੇ ਸ਼ਾਮੀ ਹਾਕੀ ਦੀ ਕੋਚਿੰਗ ਲੈ ਰਹੇ ਨੇ। ਔਰ ਇਹੀ ਨਤੀਜਾ ਹੈ ਚੰਗੀਆਂ ਸਰਕਾਰਾਂ ਦਾ, ਜਦੋਂ ਨਸ਼ਿਆਂ ਦੇ ਵਿਰੁੱਧ ਸਰਕਾਰਾਂ ਚੱਲਦੀਆਂ ਨੇ ਤੇ ਪਿੰਡਾਂ 'ਚ ਲੋਕ ਚੰਗੇ ਅੱਗੇ ਆਉਂਦੇ ਨੇ ਤੇ ਫਿਰ ਖੇਡਾਂ ਦੇ ਜਿੰਮ ਅੱਗੇ ਆਉਂਦੇ ਨੇ। ਇੱਕ ਚੀਜ਼ ਮੈਂ ਹੋਰ ਜੋੜਨੀ ਚਾਹੁੰਦਾ, ਕੱਲ੍ਹ ਹੀ ਪਰਸੋਂ ਜੂਨੀਅਰ ਵਰਲਡ ਕੱਪ ਹਾਕੀ ਹੋਇਆ, ਜਿਹਦੇ ਵਿੱਚ ਸਾਡੇ ਵੈਰੋਵਾਲ ਤੋਂ ਮਨਮੀਤ ਸਿੰਘ ਖਹਿਰਾ, ਪੁੱਤਰ ਸਰਦਾਰ ਅਮਨਪ੍ਰੀਤ ਸਿੰਘ ਖਹਿਰਾ, ਉਹਨੇ ਪਾਰਟੀਸਪੇਟ ਕੀਤਾ ਔਰ ਬ੍ਰੌਂਜ ਮੈਡਲ ਹਾਸਲ ਕੀਤਾ ਜੀ। ਇਹ ਸਰਕਾਰ ਹੀ ਵਧਾਈ ਦੀ ਪਾਤਰ ਹੈ, ਇਹਨਾਂ ਚੀਜ਼ਾਂ ਲਈ ਸਾਨੂੰ ਮੌਕਾ ਦਿੱਤਾ ਤੇ ਅਸੀਂ ਕਰ ਪਾ ਰਹੇ ਹਾਂ।
ਨਿਰਮਲ ਸਿੰਘ ਖਾਲਸਾ, ਬਲਾਕ ਪ੍ਰਧਾਨ, ਹਲਕਾ ਬਾਬਾ ਬਕਾਲਾ ਸਾਹਿਬ ਤੋਂ।
ਹਾਂਜੀ ਸਰ, ਇਹ ਕਿਸ ਤਰ੍ਹਾਂ ਦੇਖਦੇ ਕਿ ਆਮ ਆਦਮੀ ਪਾਰਟੀ ਇਸ ਵਕਤ 2027 ਦੀਆਂ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀਆਂ ਚੱਲ ਰਹੀਆਂ?
ਅਸੀਂ ਵੇਖੋ ਆਮ ਪਾਰਟੀ ਦੇ ਨਾਲ ਤਕਰੀਬਨ 2011-12 ਤੋਂ ਜੁੜੇ ਹਾਂ। ਆਮ ਪਾਰਟੀ ਦੀ ਕਹਿੰਦੇ ਹੁੰਦੇ ਕਿ ਉਸ ਸਰਕਾਰ ਨਾਲ ਜੁੜੋ ਜਿਹਦੀਆਂ ਨੀਤੀਆਂ ਚੰਗੀਆਂ ਹੋਣ। ਸਰਕਾਰਾਂ ਬਹੁਤ ਆਈਆਂ ਤੇ ਬਹੁਤ ਗਈਆਂ, ਅਸੀਂ ਨੀਤੀਆਂ ਨਾਲ ਜੁੜੇ ਕਿ ਜਿਹੜੇ ਕਿ ਅੱਜ ਤੋਂ ਲੈ ਕੇ ਅਸੀਂ ਜਦੋਂ ਵੀ ਘਰਾਂ ਵਿੱਚ ਜਾਂਦੇ ਹਾਂ, ਅਸੀਂ ਕਦੀ ਇਹ ਨਹੀਂ ਵੋਟ ਕਰਕੇ ਮੰਗੀ, ਅਸੀਂ ਵੋਟ ਕੰਮਾਂ ਤੇ ਮੰਗਦੇ ਹਮੇਸ਼ਾ। ਕੰਮ ਇਹ ਆ ਕਿ ਤਕਰੀਬਨ ਕੰਮ ਵੇਖ ਲਓ ਤੁਸੀਂ ਪੰਜਾਬ ਸਰਕਾਰ ਦੇ, ਸੜਕਾਂ ਤੋਂ ਲੈ ਕੇ ਗਰਾਊਂਡਾਂ ਤੋਂ ਲੈ ਕੇ ਨਸ਼ਿਆਂ ਤਹਿਕ ਦੀਆਂ ਮੁਹਿੰਮਾਂ ਚਲਾਈਆਂ, ਬਿਜਲੀ ਘਰ 600 ਯੂਨਿਟ ਬਿਜਲੀ ਫ੍ਰੀ ਕੀਤੀ ਅਤੇ ਜਿਹੜੇ ਲੋਕ ਜਨਰੇਟਰਾਂ ਤੇ ਆਪਣਾ ਖਰਚਾ ਕਰਕੇ ਪੈਸੇ ਵਸੂਲ ਜਿਹੜੇ ਆਪਣੇ ਪੈਸੇ ਖਰਚ ਕਰਦੇ ਸੀ, ਉਹ ਜਨਰੇਟਰ ਤੱਕ ਲੋਕਾਂ ਦੇ ਬੰਦ ਕਰਾ ਤੇ ਕਿ ਬਿਜਲੀ ਜਿਹੜੀ ਕਿਸਾਨਾਂ ਨੂੰ ਆ ਤਕਰੀਬਨ 24 ਘੰਟੇ ਦੇ ਹਿਸਾਬ ਨਾਲ ਅਸੀਂ ਦੇਖ ਲਈਏ ਤਾਂ ਦਿਨੇ ਦਿੰਦੇ ਆ, ਰਾਤ ਨੂੰ ਕਿਸਾਨ ਨੂੰ ਨਹੀਂ ਉਠਾਉਂਦੇ। ਕਿਸਾਨ ਜਿੰਨੇ ਭਗਵੰਤ ਮਾਨ ਜੀ ਦੇ ਕੰਮ ਆ, ਕੰਮ ਬਹੁਤ ਆਲਾ ਦਰਜੇ ਦੇ ਕੀਤੇ ਉਹਨਾਂ, ਜਿਨ੍ਹਾਂ ਦੀ ਵਜ੍ਹਾ ਦੇ ਨਾਲ ਅਸੀਂ ਹੁਣ ਘਰ ਘਰ ਜਾ ਕੇ ਬਲਾਕ ਸੰਮਤੀ ਦੀਆਂ ਜਿਹੜੀਆਂ ਚੋਣਾਂ ਆਈਆਂ ਵਾ, ਜਿਨ੍ਹਾਂ ਵਿੱਚ ਸਾਡੇ ਵੀਰ ਰੁਪਿੰਦਰ ਕੌਰ ਵਿਦੇਸ਼ਾਂ ਤੋਂ ਸਾਡੇ ਭੈਣ ਜੀ ਖਲੋਤੇ ਆ, ਭਾਈ ਰਣਜੀਤ ਸਿੰਘ ਜੀ ਰਾਣੋ ਦੇ ਜਿਹੜੇ ਮਿਸਜ ਆ, ਤੇ ਸਾਡੀ ਭੈਣ ਜਿਹੜੀ ਬਲਾਕ ਸੰਮਤੀ 'ਚੋਂ ਖਲੋਤੀ ਆ, ਭੈਣ ਸਾਹਿਬ ਜੀ ਮਨਰੋਜ ਕੌਰ ਰੰਧਾਵਾ, ਨਿਰਮਲ ਸਿੰਘ ਹੋਣਾ ਦੇ ਭਤੀਜੀ ਖਲੋਤੇ ਨੇ। ਅਸੀਂ ਉਹਨਾਂ ਵਾਸਤੇ ਘਰੋਂ ਘਰੀ ਜਾ ਕੇ ਕੰਮਾਂ ਦੇ ਮੁਤਾਬਕ ਰਾਜਨੀਤੀ ਤੋਂ ਉੱਪਰ ਉੱਠ ਕੇ ਕੰਮਾਂ ਦੀ ਜਿਹੜੀ ਆ ਉਹ ਅਸੀਂ ਰਾਜਨੀਤੀ ਕਰਕੇ ਕੰਮਾਂ ਦੇ ਆਧਾਰ ਤੇ ਜਿਹੜੇ ਕੀਤੇ ਹੋਏ ਕੰਮ ਉਹਨਾਂ ਤੇ ਵੋਟ ਮੰਗ ਰਹੇ ਹਾਂ।